ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਸ਼ੁਕਰੀਆ ਮਿਹਰਬਾਨੀ ਸੁਨਾਮ ਇਲਾਕੇ ਦੇ ਆਲੇ ਦੁਆਲੇ ਪਿੰਡਾਂ ਤੋਂ ਮੇਰੇ ਆਪਣੇ ਪਿੰਡਾਂ ਤੋਂ ਇੱਥੇ ਸ਼ਹੀਦ ਉਦਮ ਸਿੰਘ ਜੀ ਦੀ ਧਰਤੀ ਤੇ ਇਕੱਠੇ ਹੋਏ ਇਨਕਲਾਬੀ ਕ੍ਰਾਂਤੀਕਾਰੀ ਜੋਸ਼ੀਲੇ ਤੇ ਆਪਣੇ ਹੱਕਾਂ ਦੀ ਲੜਾਈ ਲੜਨ ਵਾਲੇ ਜਿੰਨੇ ਵੀ ਸਤਿਕਾਰਯੋਗ ਬਜ਼ੁਰਗ ਨੌਜਵਾਨ ਵੀਰ ਮਾਵਾਂ ਭੈਣਾ ਇੱਥੇ ਪਹੁੰਚਿਓ ਸਾਰਿਆਂ ਦਾ ਚੱਲਿਆ ਹੋਇਆ ਕਿ ਕਦਮ ਸਾਡੇ ਸਿਰ ਮੱਥੇ ਵੀਰ ਜੀ ਆਹ ਜਿਹੜਾ ਮੀਡੀਆ ਵਾਲਾ ਨੇ ਇਹਨੂੰ ਕਹੀ ਯਾਰ ਉਹਨੂੰ ਥੱਲੇ ਲਾ ਲਾ ਯਾਰ ਉਹਨੂੰ ਥੱਲੇ ਲਾ ਲਾ ਕੈਮਰੇ ਨੂੰ ਨਹੀਂ ਯਾਰ ਨਜ਼ਰ ਨਹੀਂ ਆਉਂਦਾ ਮੈਂ ਫੋਟੋਆਂ ਖਿਚਾਉਣ ਨਹੀਂ ਆਇਆ ਮੈਂ ਲੋਕਾਂ ਨਾਲ ਗੱਲ ਕਰਨ ਆਇਆ ਯਾਰ ਥੱਲੇ ਲਾ ਕੇ ਕਰ ਲਾ ਥੱਲੇ ਲਾ ਕੇ ਕਰ ਲੈਣਾ ਜੇ ਕਰਨਾ ਹੈ ਹਾਂ ਮੇਰੇ ਨਾਲ ਸਟੇਜ ਤੇ ਮੈਨੂੰ ਹਰ ਰੋਜ਼ ਨਵਨੀ ਤੇ ਕਹਿਣਾ ਪੈਂਦਾ ਕਿਰਪਾ ਕਰਕੇ ਆਪ ਥੋੜਾ ਦੇਖ ਰਿਖ ਕਰਿਆ ਕਰੋ ਕਿਉਂਕਿ ਮੈਂ মিডিਆ ਦਾ ਸਤਿਕਾਰ ਕਰਦਾ ਪਰ মিডিਆ ਲਈ ਇੱਕ ਲੱਗ ਜਗ੍ਹਾ ਦੇ ਦਿਓ ਤਾਂ ਕਿ ਉਹਨਾਂ ਨੂੰ ਵੀ ਕਵਰੇਜ ਕਰਨ ਲਈ ਆਸਾਨੀ ਰਹੇ ਤੇ ਲੋਕਾਂ ਦਾ ਵੀ ਜਿਹੜਾ ਆਈ ਕੰਟੈਕਟ ਨਾ ਵਿਜ਼ਨ ਨਾ ਖਰਾਬ ਹੋਵੇ ਸੋ ਸਾਰੇ মিডিਆ ਦਾ ਵੀ ਬਹੁਤ-ਬਹੁਤ ਧੰਨਵਾਦ ਹੈ ਸੰਘਰੂਰ ਸਨਾਮ ਵਾਲੇ ਸਾਡੇ ਆਪਣੇ ਨੇ ਸਾਰੇ ਸਤਕਾਰਯੋਗ ਕੈਬਨਿਟ ਮੰਤਰੀ ਡਿੜਬਾ ਤੋਂ ਐਮਐਲਏ ਸਾਡੇ ਖਜ਼ਾਨੇ ਦੇ ਮੰਤਰੀ ਹਰਪਾਲ ਚੀਮਾ ਜੀ ਕੈਬਨਿਟ ਮੰਤਰੀ ਸੁਨਾਮ ਤੋਂ ਤੁਹਾਡੇ ਆਪਣੇ ਚੁਣੇ ਹੋਏ ਅਮਨ अरोड़ा ਜੀ ਸੰਘਰੂਰ ਤੋਂ ਪੰਜਾਬ ਦੀ ਵਿਧਾਨ ਸਭਾ ਦੀ ਸਭ ਤੋਂ ਛੋਟੀ ਉਮਰ ਦੀ ਵਿਧਾਇਕਾ ਐਮਐਲਏ ਨਰਿੰਦਰਪਰਾਜ ਜੀ ਲਹਿਰੇਗਾਗੇ ਤੋਂ ਗੋਇਲ ਸਾਹਿਬ ਸਾਡੇ ਚੁਣੇ ਹੋਏ ਨੁਮਾਇੰਦੇ ਮਲੇਰ ਕੋਲਾ ਤੋਂ ਸ੍ਰੀ ਜਮਿਲੂ ਰਹਿਮਾਨ ਜੀ ਇਸ ਤੋਂ ਇਲਾਵਾ ਜਿਨ੍ਹਾਂ ਨੇ ਪੰਜਾਬ ਦੇ ਸੋ ਕਾਲਡ ਮੁੱਖ ਮੰਤਰੀ ਜਿਹੜੇ ਥੋੜੇ ਚਿਰ ਲਈ ਰਹੇ ਸੀ ਚਰਨਜੀਤ ਚੰਨੀ ਉਹਨਾਂ ਨੂੰ ਭਦੌੜ ਤੋਂ ਹਰਾਇਆ ਲਾਭ ਸਿੰਘ ਉਗੋਕੇ ਜੀ ਔਰ ਦੂਸਰੀ ਵਾਰ ਲਗਾਤਾਰੇ ਕੰਮ ਕਰ ਚੋਂ ਉੱਠ ਕੇ ਬੜੇ ਬੜੇ ਧਨਾਢਾਂ ਨੂੰ ਹਰਾਉਣ ਵਾਲੇ ਕੁਲਵੰਤ ਪੰਡੋਰੀ ਜੀ ਔਰ ਇਸ ਪਾਰਟੀ ਦੀ ਨੀਤੀ ਨੂੰ ਇਸ ਪਾਰਟੀ ਦੀਆਂ ਜਿਹੜੀਆਂ ਕੰਮ ਕਰਨ ਦੇ ਤਰੀਕੇ ਨੇ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਹਾਲਾਂਕਿ ਵਿਚਾਰਕ મતभेद ਰਹੇ ਆਪਣੀ ਪਾਰਟੀ ਵੱਲੋਂ ਲੜੇ ਪਰ ਉਹਨਾਂ ਵੱਲੋਂ ਜਲਦੀ ਸਮਾਂ ਰਹਿੰਦੀ ਫੈਸਲਾ ਲੈ ਲਿਆ ਗਿਆ ਕਿ ਮੈਂ ਗਲਤ ਪਾਰਟੀ 'ਚਾਂ ਮੈਂ ਕੰਮ ਸੱਚੇ ਦਿਲੋਂ ਕਰ ਰਿਹਾ ਮੇਰੀ ਪਾਰਟੀ ਉਹਦਾ ਕਦਰ ਨਹੀਂ ਪਾ ਰਹੀ ਸ੍ਰੀ ਤਲਵੀਰ ਗੋਲਡੀ ਜਿਹੜੇ ਧੂਰੀ ਤੋਂ ਇਲੈਕਸ਼ਨ ਲੜੇ ਸੀ ਪਰ ਉਹ ਆਪਣੇ ਹਜ਼ਾਰਾਂ ਸਾਥੀਆਂ ਸਮੇਤ ਪਾਰਟੀ 'ਚ ਆ ਗਏ ਵਧੀਆ ਗੱਲ ਹੈ ਇਹ ਪਾਰਟੀ ਜਿਹੜੀ ਹੈ ਇਹ ਕਰੋੜਾਂ ਲੋਕਾਂ ਦੀ ਪਾਰਟੀ ਹੈ ਹਜੇ ਹੋਰਾਂ ਨੇ ਵੀ ਆਉਣਾ ਹੈ ਦੂਜੀਆਂ ਪਾਰਟੀਆਂ 'ਚ ਬਹੁਤ ਚੰਗੇ ਬੰਦੇ ਨੇ ਕੰਮ ਕਰਨ ਦਾ ਮੌਕਾ ਨਹੀਂ ਮਿਲ ਰਿਹਾ ਉਹ ਆ ਰਹੇ ਨੇ ਸੋ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਸਭ ਤੋਂ ਪਹਿਲਾਂ ਮੇਰੇ ਵੱਲੋਂ ਫਤਿਹ ਪ੍ਰਵਾਨ ਕਰਿਓ ਵਾਇਗਰੂ ਜੀ ਕਾ ਖਾਲਸਾ ਵਾਇਗਰੂ ਜੀ ਕੀ ਫਤਿਹ ਸਾਡੀ ਪਾਰਟੀ ਦੇ ਦਰਜਾ ਬਾ ਦਰਜਾ ਪ੍ਰਧਾਨ ਚੇਅਰਮੈਨ ਸੰਗਰੂਰ ਇਲਾਕੇ ਦੇ ਸੁਗਰੂ ਲੋਕ ਸਭਾ ਹਲਕੇ ਦੇ ਸਾਰਿਆਂ ਦਾ ਸਵਾਗਤ ਹੈ ਵੀਰੋ ਅੱਜ ਦਾ ਤੁਹਾਡਾ ਕੱਠ ਦੇਖ ਕੇ ਅੱਜ ਦਾ ਤੁਹਾਡਾ ਜੋਸ਼ ਦੇਖ ਕੇ ਮੈਨੂੰ ਪੁਰਾਣੇ ਦਿਨ ਯਾਦ ਆ ਗਏ 2014 ਵਾਲੇ ਜਦੋਂ 2014 'ਚ ਮੈਂ ਤੁਹਾਡੇ ਕੋਲੇ ਆਉਂਦਾ ਸੀ ਤੁਸੀਂ ਇਸੇ ਤਰ੍ਹਾਂ ਘਰਾਂ 'ਚੋਂ ਨਿਕਲ ਕੇ ਮਕਾਨਾਂ 'ਚੋਂ ਨਿਕਲ ਕੇ ਮੈਨੂੰ ਇਹ ਨਹੀਂ ਪਤਾ ਹੁੰਦਾ ਸੀ ਰੈਲੀ ਕਿੱਥੋਂ ਸ਼ੁਰੂ ਆ ਤੇ ਕਿੱਥੇ ਖਤਮ ਹੋਊਗੀ ਰੋਡ ਸ਼ੋਅ ਕਿੱਥੋਂ ਸ਼ੁਰੂ ਆ ਤੇ ਕਿੱਥੇ ਖਤਮ ਹੋਇਆ ਤੇ ਉਹਦਾ ਰਿਜ਼ਲਟ ਜਿਹੜਾ ਸੀ ਉਹ ਜਦੋਂ ਤੂਰੀ ਵਾਲੇ ਬਰਡਵਾਲ ਵਾਲੇ ਕਾਲਜ ਦੇ ਵਿੱਚ ਮਸ਼ੀਨਾਂ ਖੋਲੀਆਂ ਤਾਂ ਉਦੋਂ ਪਤਾ ਲੱਗਿਆ ਸੀ ਕਿ 2,114,000 ਤੋਂ ਉੱਪਰ ਜਿਹੜੀ ਲੀਡ ਹੈ ਉਹ ਹੋ ਚੁੱਕੀ ਹੈ ਦੋ ਮਸ਼ੀਨਾਂ ਖਰਾਬ ਹੋ ਗਈਆਂ ਸੀ ਮੈਂ ਕਿਹਾ ਸਾਰੀਆਂ ਵੋਟਾਂ ਟੀਨਸੇ ਨੂੰ ਦੇ ਦਿਓ ਆਪਾਂ 5-7000 ਵੋਟ ਮਾਫੀ ਕਰਤੀ ਕਿ ਚਲੋ ਜੀ ਰਿਜ਼ਲਟ ਡਿਕਲੇਅਰ ਕਰੋ ਤੁਹਾਡਾ ਇੰਨਾ ਪਿਆਰ ਮਿਲਿਆ ਹੁਣ ਮੈਂ ਚਾਹੁੰਨਾ ਜਿਹੜੇ ਰਿਕਾਰਡ ਹੁੰਦੇ ਨੇ ਉਹ ਟੁੱਟਣ ਵਾਸਤੇ ਬਣਦੇ ਹੁੰਦੇ ਆ ਮੈਨੂੰ ਬੜੀ ਖੁਸ਼ੀ ਹੋਊਗੀ ਜਦੋਂ ਸਾਡੀ ਆਪਣੀ ਪਾਰਟੀ ਦਾ ਹੀ ਨੌਜਵਾਨ ਲੀਡਰ ਮੀਤ ਹੇਰ ਮੇਰਾ ਰਿਕਾਰਡ ਤੋੜ ਦੇ ਐਤਕੀ ਆਪਾਂ 2.5 ਤੋਂ 3 ਲੱਖ ਦੇ ਵਿੱਚ ਵਿੱਚ ਜਿੱਤਣਾ ਹੈ ਰਿਕਾਰਡ ਟੁੱਟ ਜੇ ਜਿਹੜਾ ਜਿਹੜਾ ਰਿਕਾਰਡ ਹੁੰਦਾ ਉਹ ਜੇ ਕੋਈ ਵਿਰੋਧੀ ਤੋੜੇ ਉਹਨੂੰ ਰਿਕਾਰਡ ਟੁੱਟਣਾ ਕਹਿੰਦੇ ਹੁੰਦੇ ਨੇ ਜੇ ਕੋਈ ਆਪਣੇ ਵਾਲਾ ਹੀ ਉਸ ਰਿਕਾਰਡ ਤੋਂ ਵੱਧ ਹੋ ਜੇ ਉਹਨੂੰ ਰਿਕਾਰਡ ਸੁਧਾਰਨਾ ਕਹਿੰਦੇ ਹੁੰਦੇ ਨੇ ਕਿ ਰਿਕਾਰਡ ਸੁਧਾਰ ਲਿਆ ਇਸ ਬੰਦੇ ਨੇ ਸਪਰ ਰਿਕਾਰਡ ਸੁਧਾਰਨਾ ਇਸ ਵਾਰ ਕਿਉਂਕਿ ਮੈਂ ਜਿੱਥੇ ਵੀ ਜਾਣਾ ਮੈਂ ਮੈਂ ਕੱਲ ਗੁਜਰਾਤ ਹੋ ਕੇ ਆਇਆ ਉੱਥੇ ਵੀ ਬਰੂਚ ਸੀਟ ਹੈ ਭਾਵਨਗਰ ਦੋ ਨੇ ਬਹੁਤ ਦੁਨੀਆ ਬਹੁਤ ਘੱਟ ਹੋ ਰਹੇ ਨੇ ਲੋਕ ਕਹਿੰਦੇ ਸਾਡਾ ਖਿਹੜਾ ਛੜਾ ਦਿਓ ਇਹਨਾਂ ਤੋਂ ਇੱਥੇ ਮੈਂ ਗੁਰਦਾਸਪੁਰ ਗਿਆ ਅੰਮ੍ਰਿਤਸਰ ਗਿਆ ਖਡੂਰ ਸਾਹਿਬ ਗਿਆ ਜਲੰਧਰ ਗਿਆ ਬਾਗੇਪੁਰਾਣੇ ਗਿਆ ਫਰੀਦਕੋਟ ਕੱਲ ਮੈਂ ਖਰੜ ਸੀ ਅੱਜ ਹੁਣ ਇਸ ਤੋਂ ਬਾਅਦ ਮੈਂ ਚਨੀਰ ਜਾਣਾ ਤੁਸੀਂ ਦੇਖਿਓ ਸ਼ਾਮ ਨੂੰ ਮੋਬਾਈਲ ਫੋਨਾਂ ਤੇ ਉੱਥੇ ਮੈਨੂੰ ਪਤਾ ਲੱਗਿਆ 10000 ਬੰਦਾ ਉੱਥੇ ਪੇਟ ਕਰ ਜਾਂਦਾ ਚਨੀਰ ਦੇ ਵਿੱਚ ਲੋਕ ਸਭਾ ਹਲਕਾ ਬਠਿੰਡਾ ਤੇ ਬੀਬਾ ਜੀ ਦੇ ਇਸ ਵਾਰ ਜਮਾਨਤ ਜਬਤ ਹੋਣ ਵਾਲੇ ਜਿਹੜੇ ਹਾਲਾਤ ਬਣੇ ਪਏ ਨੇ ਉਹ ਹੋਊਗੀ ਜਿਸ ਤਰ੍ਹਾਂ ਮੀਤਰੇ ਕਿਹਾ ਇਹਨਾਂ ਦੇ ਟੱਬਰ ਚੋਂ ਬਾਦਲ ਕਹਿੰਦੇ ਟੱਬਰ ਚੋਂ ਬਾਕੀ ਸਾਰੇ ਹਾਰ ਗਏ ਇੱਕੋ ਹੀ ਰਹਿ ਗਈ ਸੀ 4 ਜੂਨ ਨੂੰ ਉਹਦਾ ਵੀ ਫੈਸਲਾ ਕਰ ਦੋ ਸਾਰਾ ਟੱਬਰ ਇੱਕ ਦੂਜੇ ਨੂੰ ਕੁਝ ਕਹਿ ਨਹੀਂ ਸਕੂਗਾ ਵੀ ਤੂੰ ਕਿਹੜਾ ਜਿੱਤ ਗਿਆ ਫਿਰ ਤੂੰ ਕਿਹੜਾ ਜਿੱਤ ਗਿਆ ਉਹ ਕੋਈ ਬਸ ਦੇ ਵਿੱਚ ਜਾਂਦੇ ਸੀ ਕੋਈ ਝਗੜਾ ਹੋ ਗਿਆ ਉਹ ਬੰਦੇ ਨੇ ਥੱਪੜ ਮਾਰਿਆ ਬੰਦੇ ਦੇ ਉਹ ਕਹਿੰਦਾ ਤੂੰ ਮੇਰੇ ਤਾਂ ਮਾਰ ਲਿਆ ਤੂੰ ਮੇਰੀ ਘਰ ਵਾਲੇ ਦੇ ਮਾਰ ਕੇ ਖਾਤਾ ਪੜਦੇ ਨੂੰ ਫੇਰ ਬਦਲ ਉਹਨਾਂ ਘਰ ਵਾਲੇ ਦੇ ਮਾਰਤਾ ਕਹਿੰਦਾ ਚਲ ਮੇਰੀ ਘਰ ਵਾਲੀ ਨੂੰ ਮਾਰ ਲਿਆ ਆ ਮੇਰਾ ਬੇਟਾ ਬੈਠ ਲੈ ਇਹਦੇ ਥੱਪੜ ਮਾਰ ਕੇ ਦਿਖਾ ਉਹਨੂੰ ਤੇ ਬੇਟੇ ਦੇ ਮਾਰਤਾ ਕਹਿੰਦਾ ਹੁਣ ਬਸ ਕਹਿੰਦਾ ਠੀਕ ਆ ਧੰਨਵਾਦ ਉਹ ਕਹਿੰਦਾ ਤੂੰ ਇਹਨਾਂ ਦੇ ਕਿੰ عمر ਵਾਲੇ ਉਹ ਕਹਿੰਦਾ ਯਾਰ ਘਰੇ ਜਾ ਕੇ ਮੈਨੂੰ ਤਾਂ ਨਹੀਂ ਕਹਿਣਗੇ ਤੇਰੇ ਇਕੱਲੇ ਥੱਪੜ ਮਾਰ ਕੇ ਇਹਨਾਂ ਦੇ ਵੀ ਤਾਂ ਵੱਜ ਗਏ ਸੁਇਸ਼ ਕਰਕੇ ਉੱਥੇ ਹਾਲਤ ਹੋਊ ਬਾਦਲ ਕਹਿੰਦੇ ਟੱਬਰ ਚ ਕਹਿੰਦੇ ਤੂੰ ਹਾਰ ਗਿਆ ਉਹ ਕਹਿੰਦੇ ਤੂੰ ਕਹਿੰਦੇ ਜਿੱਤ ਗਿਆ ਤੂੰ ਵੀ ਉੱਥੇ ਹਾਰ ਗਿਆ ਸੋ ਇਹ ਇਹ ਇਹਨਾਂ ਦੀ ਹਾਲਤ ਹੋਈ ਪਈ ਹੈ ਸੋ ਵੀਰੋ ਨੋਮੀਨੇਸ਼ਨ ਕੱਲ ਤੋਂ ਸ਼ੁਰੂ ਹੋ ਜੂਗੀ ਕਾਗਜ਼ ਪਰ ਦਿਆਂਗੇ ਅਗਲੇ 8 ਦਿਨਾਂ ਚ ਤੁਹਾਨੂੰ ਪਤਾ ਲੱਗ ਜਾਊਗਾ ਕਿ ਆਪਣਾ ਬਟਨ ਕਿੰਨੇ ਨੰਬਰ ਤੇ ਆ ਝਾੜੂ ਵਾਲਾ ਤੇ ਨਾਲ ਦੀ ਨਾਲ ਮੈਂ ਵੀ ਤੁਹਾਨੂੰ ਕਹਿਣਾ ਸਨਾਮ ਮੇਰੀ ਕਰਮ ਭੂਮੀ ਹੈ ਮੈਂ ਕੱਲ ਬਹੁਤ ਸਾਰੇ ਬੰਦਿਆਂ ਨੂੰ ਤਾਂ ਮੈਂ ਬਾਈ ਨੇਮ ਜਾਣਦਾ ਕਿਉਂਕਿ ਇੱਥੇ ਹੀ ਤਾਂ ਕੱਲ ਚਾਉਂਦੇ ਹੁੰਦੇ ਸੀ ਐਸੇ ਜਗ੍ਹਾ ਤੇ ਕਣਕ ਲੈ ਕੇ ਆਉਂਦੇ ਹੁੰਦੇ ਸੀ ਝੋਨਾ ਲੈ ਕੇ ਆਉਂਦੇ ਹੁੰਦੇ ਸੀ ਐਸੇ ਮੰਡੀ 'ਚ ਆਹ ਨਾਲ ਹੀ ਮੇਰੇ ਨਾਨਕੇ ਨੇ ਖੜਿਆਲ ਰੋਡ ਤੇ ਕੋਠੇ ਜਿਹੜੇ ਨੇ ਆਹ ਸ਼ੈਲ ਟੱਪਣ ਸਾਰੀ ਸੂਆ ਜਿਹੜਾ ਲੰਘਦਾ ਉੱਥੇ ਸੋ ਇਹ ਇਹ ਸ਼ਹਿਰ ਤਾਂ ਮੈਂ ਕੱਲਾ ਕੱਲਾ ਗਲੀ ਜਾਣਦਾ ਪੀਰਾ ਵਾਲੇ ਗੇਟ ਤੋਂ ਲੈ ਕੇ ਸ਼ਾਮੇ ਮੋਟੇ ਵਾਲਾ ਕੁਲਫਾ ਵੀ ਖਾਦਾ ਹੋਇਆ ਹੈ ਸਾਰਾ ਕੁਝ ਪਤਾ ਹੈ ਭੁੱਲੇ ਨਹੀਂ ਹੈਗੇ ਕਿਉਂਕਿ ਮੱਟ ਜੀ ਦੀ ਕਿਤਾਬਾਂ ਦੀ ਦੁਕਾਨ ਬੰਗਾਲੀ ਡਾਕਟਰ ਦਾ ਹਸਤਾਲ ਡਾਕਟਰ ਗੀਤਾ ਜਿੰਨੇ ਵੀ ਬਿਮਾਰੀਆਂ ਠਮਾਰੀਆਂ ਦੁੱਖ ਸੁੱਖ ਸਾਰੇ ਇੱਥੇ ਸੀ ਸਨਾਮ ਸਾਨੂੰ ਕਸਬਾ ਪੈਂਦਾ ਸੋ ਵੀਰੋ ਇਸ ਇਲਾਕੇ ਤੋਂ ਤਾਂ ਮੈਨੂੰ ਲੱਗਦਾ ਮੈਨੂੰ ਰੈਲੀ ਕਰਨ ਦੀ ਲੋੜ ਨਹੀਂ ਪੈਣੀ ਚਾਹੀਦੀ ਤੁਸੀਂ ਮੈਨੂੰ ਇਹੀ ਕਹਿ ਦਿਓ ਕਿ ਭਗਵਾਨ ਸਿਆ ਪੂਰੇ ਦੇਸ਼ ਜਿੰਮੇਵਾਰੀ ਲੱਗੀ ਸਾਨੂੰ ਬੜਾ ਮਾਣ ਹੈ ਇਸ ਗੱਲ ਦਾ ਕਿ ਸਤੌਜ ਪਿੰਡ ਦੇ ਮਿੰਦਰ ਮਾਸਟਰ ਦੇ ਮੁੰਡੇ ਦਾ ਐਡਾ ਵੱਡਾ ਜ਼ਿੰਮੇਵਾਰੀ ਦਾ ਕਦਮ ਵਧਾਤਾ ਤੁਸੀਂ ਲੋਕਾਂ ਨੇ ਕਿ ਜੇ ਗੁਜਰਾਤ ਵੀ ਜਾਣਦੇ ਆ ਗੁਜਰਾਤ ਦੇ ਪਿੰਡਾਂ 'ਚ ਵੀ ਜਾਣਦੇ ਆ ਉੱਥੇ ਵੀ ਬੋਲੇ ਸੋਨਿਹਾਲ ਦੇ ਨਾਰੇ ਗੂੰਜ ਰਹੇ ਨੇ ਪਈ ਗੁਜਰਾਤ ਦੇ ਪਿੰਡਾਂ 'ਚ ਕਿ ਪੰਜਾਬ ਸੇ ਆਏ ਆ ਸੋ ਘਰ ਘਰ ਕੇਜਰੀਵਾਲ ਦੀ ਸੋਚ ਵਾਲੇ ਬੰਦੇ ਪੈਦਾ ਹੋ ਗਏ ਘਰ ਘਰ ਮਾਨਦਾਰੀ ਦੀ ਸੋਚ ਵਾਲੇ ਬੰਦੇ ਪੈਦਾ ਹੋ ਗਏ ਇਸ ਗੱਲ ਦੀ ਬਹੁਤ ਖੁਸ਼ੀ ਹੈ ਮੈਨੂੰ ਬਹੁਤ ਖੁਸ਼ੀ ਹੈ ਸੋ ਵੀਰੋ ਆਉਣ ਵਾਲੇ ਦਿਨਾਂ 'ਚ ਪੰਜਾਬ ਦੀ ਤਰੱਕੀ ਦੇ ਕਈ ਅੰਕੜੇ ਗਿਣਾਉਂਗਾ ਇੱਕ ਤਾਂ ਮੈਂ ਅੱਜ ਹੀ ਦੱਸ ਦਿਨਾ ਪੂਸਾ 44 ਪੂਸਾ 44 ਦੀ ਮੈਂ ਪਿਛਲੇ ਵਾਰ ਬੇਨਤੀ ਕੀਤੀ ਸੀ ਕਿ ਇਹਨੂੰ ਨਾ ਲਾਓ ਇਹ 155 ਤੋਂ 155 ਦਿਨ ਲੈਂਦੀ ਆ ਪੱਕਣ ਨੂੰ ਇਹਦੀ ਥਾਂ ਤੇ ਪੀਆਰ 126 ਲਾਓ ਸਰਕਾਰ ਚੱਕੂਗੀ ਪੀਆਰ 127 ਲਾਓ 28 ਲਾਓ 29 30 ਚਾਰ ਕਿਸਮਾਂ ਗੱਡੀਆਂ ਨੇ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਨੇ ਉਹ 92 ਦਿਨਾਂ ਚ ਪੱਕਦੀਆਂ ਨੇ 90 ਤੋਂ 92 ਦਿਨਾਂ ਚ ਵਿਰੋ 33% ਲੋਕਾਂ ਨੇ ਮੇਰੀ ਬੇਨਤੀ ਮੰਨਦੇ ਹੋਏ ਪੂਸਾ ਦੀ ਥਾਂ ਤੇ 126 ਲਾਈ ਔਰ 126 ਦਾ ਕੇ ਦਾਣਾ ਚੱਕਿਆ ਤਾਂ ਅੰਗਰੇਜ਼ੀ ਦੇ ਅਖਬਾਰ ਨੇ ਟਾਈਮਜ਼ ਆਫ ਇੰਡੀਆ ਸਾਰੇ ਦੇਸ਼ ਚ ਬਹੁਤ ਜਿਆਦਾ ਵੱਡਾ ਅਖਬਾਰ ਹੈ ਉਹਨੇ ਫਰੰਟ ਪੇਜ ਤੇ ਲਾਇਆ ਕਿ ਭਗਵੰਤ ਮਾਨ ਦੀ ਇੱਕ ਬੇਨਤੀ ਨਾਲ ਬਿਜਲੀ ਬੋਰਡ ਦਾ 470 ਕਰੋੜ ਰੁਪਇਆ ਬਚ ਗਿਆ 5 ਬਿਲੀਅਨ ਕਯੂਬਿਕ ਮੀਟਰ ਇੱਕ ਪਾਣੀ ਧਰਤੀ ਦੇ ਵਿੱਚ ਬਚ ਗਿਆ ਵੀਰੋ ਐਨਾ ਫਾਇਦਾ ਹੋ ਗਿਆ ਕੱਲੀ ਇੱਕ ਬੇਨਤੀ ਤੇ ਮੈਂ ਬਹੁਤ ਧੰਨਵਾਦ ਕਰਦਾ ਮੇਰੀ ਇੱਕ ਬੇਨਤੀ ਤੇ ਤੇ ਹੁਣ ਪੂਸਾ 44 ਬਰ ਮੈਂ ਤੁਹਾਨੂੰ ਕਹਿਣਾ ਇਹਨੂੰ ਬੀਜਿਓ ਹੀ ਨਾ ਕਿਉਂਕਿ ਹੁਣ ਪਨੀਰੀਆਂ ਲਾਉਣੀਆਂ ਨੇ ਪੂਸਾ 44 ਨਾ ਬੀਜਿਓ ਜੇ ਕਿਸੇ ਦੇ ਘਰੇ ਬੀ ਪਿਆ ਹੈ ਕਿਰਪਾ ਕਰਕੇ ਉਹ ਥਾਂ ਤੇ ਪੀਆਰ 126 ਲਾਓ 27 ਲਾਓ 28 ਲਾਓ 29 ਲਾਓ ਇੱਕ ਇੱਕ ਦਾਣਾ ਚੱਕੂਗਾ ਇੱਕ ਇੱਕ ਦਾਣਾ ਚੱਕੂਗਾ ਡਾਲਾ ਖੋਲਣ ਤੋਂ ਬਾਅਦ ਟਰਾਲੀ ਘਰੇ ਪਹੁੰਚੂਗੀ ਤਾਂ ਤੁਹਾਡੇ ਬੈਂਕ ਚ ਖਾਤੇ ਚ ਪੈਸੇ ਆ ਜਾਣਗੇ ਇਹ ਵੀ ਮੈਂ ਵਾਦਾ ਕਰਦਾ ਸੋ ਉਹਦੇ ਨਾਲ ਪਰਾਲੀ ਵੀ ਬਚਦੀ ਹੈ ਕਿਉਂਕਿ ਪੂਸਾ ਦਾ ਜਿਹੜੀ ਕੱਦ ਹੈ ਉਹ ਵੱਡਾ ਹੈ ਪਰਾਲੀ ਵੱਡਾ ਹੈ 126 ਦੀ ਘਟ ਹੈ ਝਾੜੋਂ ਨਹੀਂ ਨਿਕਲਦਾ ਕੱਸੀਆਂ ਦਾ ਪਾਣੀ ਸੂਆਂ ਦਾ ਪਾਣੀ ਰਜਵਾਹਿਆਂ ਦਾ ਪਾਣੀ ਲੱਗ ਗਿਆ ਪਹੁੰਚਣ ਪਿੰਡਾਂ 'ਚ ਆਉਣ ਲੱਗ ਗਿਆ ਪਾਣੀ ਮੈਂ ਵੀ ਪਹਿਲਾਂ ਕਿਹਾ ਮੈਂ ਕਿਹਾ ਸਾਡੇ ਪਿੰਡ ਜਿਹੜੀ ਕੱਸੀ ਹੁੰਦੀ ਸੀ ਜਿਹੜੀ ਕੱਸੀ 'ਚ ਨਾਉਂਦੇ ਹੁੰਦੇ ਸੀ ਮੈਂ ਅਫਸਰਾਂ ਨੂੰ ਕਿਹਾ ਮੇਰੀ ਮਾਂ ਮੇਰੀਆਂ ਚਾਚੀਆਂ ਤਾਈਆਂ ਉੱਥੇ ਥਾਪੀ ਨਾਲ ਕੱਪੜੇ ਧੋਉਂਦੀਆਂ ਹੁੰਦੀਆਂ ਸੀ ਅਸੀਂ ਕੱਸੀ 'ਚ ਨਾਉਂਦੇ ਹੁੰਦੇ ਸੀ ਉਹ ਕਿੱਧਰ ਗਈਆਂ ਕਹਿੰਦੇ ਜੀ ਉਹ ਤਾਂ ਪਤਾ ਨਹੀਂ ਗਾਇਬ ਹੋ ਗਏ ਮੈਂ ਕਿੱਧਰ ਗਈਆਂ ਲੱਭੋ ਕੱਸੀਆਂ ਲੱਭੀਆਂ ਉਹਨਾਂ ਥਾਂ ਤੇ ਪੈਪਾ ਪਾਤੀਆਂ ਥੱਲੋਂ ਦੀ ਮੈਂ ਕਿਹਾ ਸ਼ੇਰਾਂ ਵਾਲਾ ਸੁਆ ਚੀਮੇ ਵਿੱਚ ਦੀ ਲੰਗਦਾ ਹੈ ਉਹ ਕਿੱਧਰ ਗਿਆ ਯਾਰ ਕਹਿੰਦੇ ਉਹ ਤਾਂ ਪਿੱਛੋਂ ਬਹੁਤ ਬੰਦ ਹੋ ਗਿਆ ਦਰਖਤ ਉੱਗ ਪਏ ਮੈਂ ਕਿਹਾ ਚੱਕੋ ਬਜਟ ਉਹਨੂੰ ਚਲਾਓ ਵੀਰੋ ਜਿੱਦ ਦੇ ਸਰਕਾਰ ਸੰਭਾਲੀ ਸੀ 21% ਮੀਤਾ ਮੰਤਰੀ ਰਿਹਾ ਇਰੀਗੇਸ਼ਨ ਦਾ ਸंचाई ਦਾ ਇਹਨੂੰ ਜਿਆਦਾ ਪਤਾ ਹੈ 21% ਪਾਣੀ ਨਹਿਰਾਂ ਨੂੰ ਜਾਂਦਾ ਸੀ ਨਹਿਰਾਂ ਦਾ ਜਿਹੜਾ ਖੇਤਾਂ ਨੂੰ ਜਾਂਦਾ ਸੀ 16 ਮਾਰਚ ਨੂੰ ਆਪਾਂ ਸੌ ਚੁੱਕੀ ਸੀ ਉਦੋਂ ਤੱਕ 21% ਪਾਣੀ ਸਿਰਫ 21% ਪਾਣੀ ਨਹਿਰਾਂ ਦਾ ਖੇਤਰ ਨੂੰ ਜਾਂਦਾ ਸੀ ਅੱਜ 59% ਪਾਣੀ ਖੇਤਾਂ ਦਾ ਜਿਹੜਾ ਸਿੰਚਾਈ ਦਾ ਸਾਧਨ ਬਣ ਰਿਹਾ ਨਹਿਰਾਂ ਦਾ ਪਾਣੀ ਵੀਰੋ ਅਗਲੇ ਅਕਤੂਬਰ ਚ ਐਸੇ ਅਕਤੂਬਰ ਚ 70% ਤੇ ਪਹੁੰਚ ਜਾਾਂਗੇ ਹਰ ਰੋਜ਼ 13 ਕਿਲੋਮੀਟਰ ਪਾਈਪਲਾਈਨ ਪੈ ਰਹੀ ਹੈ ਐਵਰੇਜ ਕੱਢੀਏ ਜੇ ਵੀਰੋ ਕੱਸੀਆਂ ਦਾ ਨਹਿਰਾਂ ਦਾ ਪਾਣੀ ਪਹੁੰਚਣ ਲੱਗਿਆ ਤੁਸੀਂ ਵੀਡੀਓ ਦੇਖਦੇ ਹੋਵੋਗੇ ਲੋਕ ਦੱਸਦੇ ਆ 35 ਸਾਲ ਬਾਅਦ ਪਾਣੀ ਦੇਖਿਆ ਜੀ 40 ਸਾਲ ਬਾਅਦ ਸਾਡੇ ਪਿੰਡ ਪਾਣੀ ਆਇਆ ਜੀ ਧੰਨਵਾਦ ਜੀ ਭਗਵੰਤ ਮਾਨ ਦਾ ਜੀ ਵੀਰੋ ਧੰਨਵਾਦ ਮੇਰਾ ਨਹੀਂ ਧੰਨਵਾਦ ਤੁਸੀਂ ਆਪਣੀ ਕਰਿਆ ਕਰੋ ਜਿਨ੍ਹਾਂ ਨੇ ਵੋਟਾਂ પાਕੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ ਜਿਨ੍ਹਾਂ ਨੇ ਮੈਨੂੰ ਇਹ ਕੰਮ ਦਿੱਤਾ ਮੇਰੇ ਹੱਥ 'ਚ ਪੈਨ ਦਿੱਤਾ ਕਿ ਆਪਾਂ ਕੱਸੀਆਂ ਤੇ ਨਹਿਰਾਂ ਦਾ ਪਾਣੀ ਚਲਾ ਲਿਆ ਜਿੱਦ ਦੇ 70% ਤੇ ਪਹੁੰਚ ਗਿਆ ਸਾਡੇ 14 ਲੱਖ ਟਿਊਬਵੈੱਲ ਪੰਜਾਬ 'ਚ ਉਹਦੇ 'ਚੋਂ 6 ਲੱਖ ਤੋਂ ਵੱਧ ਟਿਊਬਵੈੱਲ ਬੰਦ ਹੋ ਜਾਣਗੇ ਕਿਉਂਕਿ ਫਿਰ ਟਿਊਬਲ ਕਿਉਂ ਚਲਾਉਣਾ ਜਦੋਂ ਕੱਸੀ ਦੇ ਪਾਣੀ ਆ ਗਿਆ ਵੀਰੋ ਜਦੋਂ 6 ਲੱਖ ਟਿਊਬਲ ਬੰਦ ਹੋਗੇ ਤਾਂ ਪਵਨ ਗੁਰੂ ਪਾਣੀ ਪਿੱਤਾ ਮਾਤਾ ਤਰਤਮਹਤ ਜੋ ਗੁਰੂ ਸਾਹਿਬ ਨੇ ਜੋ ਪੰਜ ਸਦੀਆਂ ਪਹਿਲਾਂ ਕਹਤਾ ਸੀ ਉਹ ਉਹ ਵਚਨ ਤੇ ਵੀ ਆਪਾਂ ਪੂਰੇ ਉੱਤਰ ਜਾਗੇ ਗੁਰੂਆਂ ਦਾ ਆਸ਼ੀਰਵਾਦ ਮਿਲੂਗਾ ਤੇ ਨਾਲ ਮੇਰਾ 6 ਤੋਂ 7000 ਕਰੋੜ ਰੁਪਈਆ ਜਿਹੜਾ ਬਿਜਲੀ ਦੀ ਸਬਸਿਡੀ ਜਾਂਦੀ ਹੈ ਜੋ ਝੋਨਾ ਲਾਉਣ ਵੇਲੇ ਬਿਜਲੀ ਮੁਫਤ ਨੇ ਆ ਉਹ ਵੱਜ ਜਾਊਗਾ ਵੀਰੋ ਸਾਫ ਕਿਤਾਬ ਲਾਏ ਪਏ ਨੇ 5000 ਤੋਂ 5500 ਕਰੋੜ ਰੁਪਇਆ ਲੱਗੂਗਾ ਤੇ ਇੰਨਾ ਮੈਂ ਜੇ ਬਚਾ ਲਿਆ ਹਰ ਇੱਕ ਸਾਲ ਚ ਸਭ ਤੋਂ ਪਹਿਲਾਂ ਗਰੰਟੀ ਉਹ ਪੂਰੀ ਕਰੂੰ ਜਿਹਦੇ ਨਾਲ ਬਹੁਤ ਜ਼ਿਆਦਾ ਦੁਆਵਾਂ ਤੇ ਅਸ਼ੀਰਵਾਦ ਮਿਲਣਗੇ ਮਾਵਾਂ ਪੈਣਾਂ ਨੂੰ ਜਿਹੜਾ 1000 ਰੁਪਇਆ ਮਹੀਨਾ ਦੇਣਾ ਉਹ ਲਾਗੂ ਕਰ ਦੂੰਗਾ ਜੀ ਮੈਂ